ਗੋਪੀ ਦਾ ਫਿਰ ਵਿਆਹ ਵੂਹ ਦਾ ਕੀ ਸੀਨ ਆ, ਹੋਇਆ ਜਾਂ ਨਹੀਂ ਹੋਇਆ, ਜਾਂ ਕਰਾਉਣਾ ਕੀ ਹੈ ਤੇ ਜਾਂ ਛੜਾ ਹੀ ਆ, ਮਤਲਬ ਇਹ ਵੀ ਪੁੱਛਣਾ ਬਣੇਗਾ ਸੰਤ ਕਿੱਦਾਂ ਦੇ ਆ।
ਅੱਧ ਵਿਚਾਲਾ ਜਾਂ ਨਾ ਤਾਂ ਵਿਆਹਿਆ ਨਾ ਕੁਆਰਾ।
ਮੰਨ ਲਾ ਕਿ ਨਾ ਤਾਂ ਆਪਦੇ ਆਪਣੇ ਕੁਆਰਿਆਂ ਚ ਮੰਨਦਾ, ਨਾ ਛੜਿਆਂ ਚ ਮੰਨਦਾ, ਹਜੇ ਨੂੰ ਆਸ ਆ ਮਤਲਬ।
ਹਾਂ ਹਾਂ, ਆਸ ਊਸ ਤਾਂ ਹੁਣ ਸ਼ੋਰ ਬਰਾਬਰ ਦਾ ਹੋ ਗਿਆ, ਸੁੱਖ ਨਾਲ ਮੋਢੇ ਤੇ ਆ ਗਿਆ।
ਅੱਛਾ, ਫਿਰ ਫਿਰ ਬਿਨਾਂ ਵਿਆਹ ਤੋਂ ਥੋੜ੍ਹਾ ਸ਼ੋਰ ਹੋ ਗਿਆ, ਮੈਂ ਕਿਹਾ ਵਿਆਹ ਤਾਂ ਹੈ।
ਉਹ ਨਹੀਂ ਨਹੀਂ ਨਹੀਂ, ਮੈਂ ਤੈਨੂੰ ਦੱਸਦਾ, ਵਿਆਹ ਮੇਰਾ ਹੋਇਆ ਦੋ ਹਜ਼ਾਰ ਤੇਰਾਂ 'ਚ, ਪਰ ਮੇਰੀ ਮੱਤ ਨਹੀਂ ਮਿਲਦੀ, ਨਾ ਤਾਂ ਮੇਰੇ ਸਹੁਰਿਆਂ ਨਾਲ ਮਿਲਦੀ ਹੈ, ਨਾ ਮੇਰੀ ਘਰ ਵਾਲੀ ਨਾਲ ਮਿਲਦੀ।
ਅੱਛਾ
ਨਾ ਉਹ ਪੜ੍ਹੀ ਲਿਖੀ ਪੜ੍ਹੇ ਟੱਚ 'ਚ ਆ, ਉਹ ਆਪਦਾ ਸਾਰੀ ਦਿਹਾੜੀ ਐਵੇਂ ਕਿਤਾਬਾਂ ਨਾਲ ਹੀ ਮੱਥਾ ਮਾਰੀ ਜਾਂਦੀ ਹੈ।
ਅੱਛਾ, ਤੇ ਤੂੰ ਘੋੜਿਆਂ ਨਾਲ ਮੱਥਾ ਮਾਰੇਗਾ।
ਆਪਾਂ ਘੋੜੇ ਘੋੜੀਆਂ ਨਾਲ ਉਹ ਮੈਂ ਤਾਂ ਹੋਰ ਹੀ ਚੀਜ਼ ਭਾਲਦਾ ਸੀਗਾ, ਸਹੁਰੀ ਦੀ ਮਿਲੀ ਨਹੀਂ, ਪਹਿਲਾਂ ਆ ਗਈ ਸੀ ਕਰਮਾਂ 'ਚ।
ਹਾਂ,
ਉਹਨੂੰ ਕੰਜਰ ਦੀ ਨੂੰ ਅੱਜ ਵੀ ਯਾਦ ਕਰਕੇ ਰੋਂਦਾ। ਉਹਨੇ ਮਾਂ ਦੀ ਧੀ ਨੇ ਆਪਣੇ ਨਾਲ ਮਾਰਦੀਆਂ ਸੀਗੀਆਂ ਮੱਝਾਂ ਘੋੜੀਆਂ ਤੇ ਬੁਰਸ਼, ਉਹ ਰੀਝ ਵਿੱਚ ਹੀ ਰਹਿ ਗਈ। ਆਪਾਂ ਉਹ ਕਹਿ ਸਕਦੇ ਹਾਂ ਵੀ ਜ਼ਿੰਦਗੀ ਦਾ ਪਹਿਲਾ ਲਵ ਉਹੀ ਸੀ, ਜਦੋਂ ਕਦੇ ਚੰਗਾ ਸਮਾਨ ਖਾਧਾ ਹੋਵੇ ਨਾ, ਬਾਹਲੀ ਲਿਵ ਲੱਗੀ ਹੋਵੇ ਤੇ ਉਹਦੀ ਤਸਵੀਰ ਨੂੰ ਹੀ ਅੱਖਾਂ ਮੂਹਰੇ ਘੁਮਾਈ ਜਾਈਦਾ।
ਗੋਪੀ ਦਾ ਫਿਰ ਵਿਆਹ ਵੂਹ ਦਾ ਕੀ ਸੀਨ ਆ, ਹੋਇਆ ਜਾਂ ਨਹੀਂ ਹੋਇਆ, ਜਾਂ ਕਰਾਉਣਾ ਕੀ ਹੈ ਤੇ ਜਾਂ ਛੜਾ ਹੀ ਆ, ਮਤਲਬ ਇਹ ਵੀ ਪੁੱਛਣਾ ਬਣੇਗਾ ਸੰਤ ਕਿੱਦਾਂ ਦੇ ਆ।
ਅੱਧ ਵਿਚਾਲਾ ਜਾਂ ਨਾ ਤਾਂ ਵਿਆਹਿਆ ਨਾ ਕੁਆਰਾ।
ਮੰਨ ਲਾ ਕਿ ਨਾ ਤਾਂ ਆਪਦੇ ਆਪਣੇ ਕੁਆਰਿਆਂ ਚ ਮੰਨਦਾ, ਨਾ ਛੜਿਆਂ ਚ ਮੰਨਦਾ, ਹਜੇ ਨੂੰ ਆਸ ਆ ਮਤਲਬ।
ਹਾਂ ਹਾਂ, ਅੱਧ ਵਿਚਾਲਾ ਜਾਂ ਨਹੀਂ ਨਹੀਂ, ਆਸ ਊਸ ਤਾਂ ਹੁਣ ਸ਼ੋਰ ਬਰਾਬਰ ਦਾ ਹੋ ਗਿਆ, ਸੁੱਖ ਨਾਲ ਮੋਢੇ ਤੇ ਆ ਗਿਆ।
ਅੱਛਾ, ਫਿਰ ਫਿਰ ਬਿਨਾਂ ਵਿਆਹ ਤੋਂ ਥੋੜ੍ਹਾ ਸ਼ੋਰ ਹੋ ਗਿਆ, ਮੈਂ ਕਿਹਾ ਵਿਆਹ ਤਾਂ ਹੈ।
ਉਹ ਨਹੀਂ ਨਹੀਂ ਨਹੀਂ, ਮੈਂ ਤੈਨੂੰ ਦੱਸਦਾ, ਵਿਆਹ ਮੇਰਾ ਹੋਇਆ ਦੋ ਹਜ਼ਾਰ ਤੇਰਾਂ 'ਚ, ਪਰ ਮੇਰੀ ਮੱਤ ਨਹੀਂ ਮਿਲਦੀ, ਨਾ ਤਾਂ ਮੇਰੇ ਸਹੁਰਿਆਂ ਨਾਲ ਮਿਲਦੀ ਹੈ, ਨਾ ਮੇਰੀ ਘਰ ਵਾਲੀ ਨਾਲ ਮਿਲਦੀ ਹੈ।
ਅੱਛਾ
ਠੀਕ ਹੈ ਨਾ, ਉਹ ਪੜ੍ਹੀ ਲਿਖੀ ਪੜ੍ਹੇ ਟੱਚ 'ਚ ਆ, ਉਹ ਆਪਦਾ ਸਾਰੀ ਦਿਹਾੜੀ ਐਵੇਂ ਕਿਤਾਬਾਂ ਨਾਲ ਹੀ ਮੱਥਾ ਮਾਰੀ ਜਾਂਦੀ ਹੈ।
ਅੱਛਾ, ਤੇ ਤੂੰ ਘੋੜਿਆਂ ਨਾਲ ਮੱਥਾ ਮਾਰੇਗਾ।
ਆਪਾਂ ਘੋੜੇ ਘੋੜੀਆਂ ਨਾਲ ਉਹ ਤਾਂ ਮੈਂ ਹੁਣ ਤੈਨੂੰ ਕੀ ਦੱਸਾਂ, ਮੈਨੂੰ ਕੋਈ ਰਿਸ਼ਤੇਦਾਰ ਆਇਆ ਸੀ ਉਹਨਾਂ ਦਾ, ਮੈਨੂੰ ਕਹਿੰਦਾ ਆਹ ਕਿੱਧਰੋਂ ਬੰਨ ਛੱਡੀਆਂ ਮੈਂ ਲਿੱਦ ਚੱਕੀ ਜਾਂਦਾ। ਮੈਂ ਕਿਹਾ ਸਰਦਾਰ ਜੀ ਅੱਜ ਆ ਗਿਆ ਸਾਡੇ ਘਰੇ, ਅੱਜ ਇਹ ਗੱਲ ਬੋਲ ਲਈ। ਮੈਂ ਕਿਹਾ ਜੇ ਤੇਰਾ ਜੀਅ ਕਰਦਾ ਤਾਂ ਆ ਜਾ ਕਰ, ਚਾਹ ਦੀ ਕੱਪ ਪੀ ਜਾ ਕਰ, ਨਾ ਤਾਂ ਮੈਂ ਕਿਹਾ ਤੁਹਾਡੀ ਕੁੜੀ ਨੇ ਚੱਕਣੀ ਆ ਲਿੱਦ ਤੇ ਨਾ ਮੈਂ ਕਿਹਾ ਇਹਨਾਂ ਦੇ ਖਰਖਰਾ ਬੁਰਸ਼ ਮਾਰਨਾ ਹੋਊਗਾ। ਮੇਰੀ ਅਸਲ ਮੈਂ ਦਿਲ ਦੀ ਰੀਝ ਨਹੀਂ ਪੂਰੀ ਹੋਈ ਗੁਰਪ੍ਰੀਤ ਸਿੰਘ।
ਕਿਵੇਂ?
ਮੈਂ ਤਾਂ ਹੋਰ ਹੀ ਚੀਜ਼ ਭਾਲਦਾ ਸੀਗਾ, ਸਹੁਰੀ ਦੀ ਮਿਲੀ ਨਹੀਂ, ਪਹਿਲਾਂ ਆ ਗਈ ਸੀ ਕਰਮਾਂ 'ਚ।
ਹਾਂ,
ਉਹਨੂੰ ਕੰਜਰ ਦੀ ਨੂੰ ਅੱਜ ਵੀ ਯਾਦ ਕਰਕੇ ਰੋਂਦਾ।
ਕਿਹਨੂੰ?
ਉਹ ਸੀਗੀ ਕੋਈ ਹੁਣ ਜੇ ਸਾਰੀਆਂ ਫੋਨ ਤੇ ਕਰਦੇ ਆ।
ਨਹੀਂ ਮਤਲਬ ਫਿਰ ਜਿਹੜਾ ਲੋਕਾਂ ਨੇ।
ਮੈਂ ਨਾ ਅਸਲ ਮੇ ਬਈ ਪਹਿਲਾਂ ਮੰਗਿਆ ਸੀਗਾ, ਅੰਗੇਜਮੈਂਟ ਹੋਈ ਸੀ ਮੇਰੀ, ਚੱਲ ਉਹ ਮੰਨ ਕੇ ਚੱਲ ਕੋਈ ਕਾਰਨਾਂ ਕਰਕੇ ਕੋਈ ਵਿਚਾਲੇ ਬੰਦੇ ਹੀ ਇਹੋ ਜਿਹੇ ਸੀਗੇ ਨਾ ਤਾਂ ਪਹਿਲਾਂ ਤਾਂ ਰਿਸ਼ਤਾ ਕਰਾ ਬੈਠੇ, ਮਗਰੋਂ ਫਿਰ ਜਿਹੜੀ ਉਹ ਕੁੜੀ ਸੀਗੀ ਨਾ, ਉਹ ਆਪਣੇ ਪੇਂਡੂ ਟੱਚ ਦੀ ਸੀਗੀ ਕੁੜੀ।
ਅੱਛਾ, ਹਾਂ, ਠੀਕ ਹੈ।
ਉਹਨੇ ਮਾਂ ਦੀ ਧੀ ਨੇ ਆਪਣੇ ਨਾਲ ਮਾਰਦੀਆਂ ਸੀਗੀਆਂ ਮੱਝਾਂ ਘੋੜੀਆਂ ਤੇ ਬੁਰਸ਼, ਉਹ ਰੀਝ ਵਿੱਚ ਹੀ ਰਹਿ ਗਈ। ਉਹ ਮੁੜ ਕੇ ਛੁੱਟ ਗਿਆ ਸੀਗਾ ਰਿਸ਼ਤਾ, ਜਵਾਬ ਦੇਤਾ ਸੀਗਾ ਥੋੜ੍ਹਾ ਜਿਹਾ ਵੀ ਕੁਛ ਕਾਰਨਾਂ ਕਰਕੇ। ਪਰ ਆਪਾਂ ਉਹ ਕਹਿ ਸਕਦੇ ਹਾਂ ਵੀ ਜ਼ਿੰਦਗੀ ਦਾ ਪਹਿਲਾ ਲਵ ਉਹੀ ਸੀ, ਜਦੋਂ ਕਦੇ ਚੰਗਾ ਸਮਾਨ ਖਾਧਾ ਹੋਵੇ ਨਾ, ਬਾਹਲੀ ਲਿਵ ਲੱਗੀ ਹੋਵੇ ਤੇ ਉਹਦੀ ਤਸਵੀਰ ਨੂੰ ਹੀ ਅੱਖਾਂ ਮੂਹਰੇ ਘੁਮਾਈ ਜਾਈਦਾ ਹੈਂ। ਤੇ ਬਾਕੀ ਬਈ ਆਪਣਾ ਇਹਨਾਂ ਨਾਲ ਹੀ ਹੈ ਸੱਜਣਾ ਪਿਆਰ।
ਵੀ ਗੱਲ ਆ ਜਿਵੇਂ ਨਹੀਂ ਨਹੀਂ
ਨਹੀਂ ਆਪਣੀ ਉਹ ਗੱਲ ਨਹੀਂ, ਜਦੋਂ ਜਿਹੜੀ ਚੀਜ਼ ਮੰਗਦੀ ਆ ਉਹ ਚੀਜ਼ ਹਾਜ਼ਰ ਆ, ਐਡੀ ਗੱਲ ਵੀ ਨਹੀਂ। ਪਰ ਸਾਲਾ ਉਹ ਨਜ਼ਾਰਾ ਜਿਹਾ ਨਹੀਂ ਆਇਆ ਵੀ ਕਿੱਥੇ ਨਾਲ ਕਾਲੇ ਹੀ ਉਹਦੇ ਪਾਏ ਹੁੰਦੇ, ਕਾਲੇ ਮੇਰੇ, ਉਹਦੇ ਚੰਗਾ ਸ਼ੂਟ ਪਾਇਆ ਹੁੰਦਾ, ਕਿਤੇ ਚਾਦਰਾ ਚੂਦਰਾ ਬੱਧਿਆ ਹੁੰਦਾ, ਮੁੱਛਾਂ ਨੂੰ ਵੱਟ ਦੇ ਕੇ ਖੁੰਡਾ, ਕਿਤੇ ਘੋੜੀ ਤੇ ਬਹਿ ਬੂ ਕੇ ਨਾਲ ਗੇੜਾ ਦਿੰਦੀ, ਉਹ ਚੀਜ਼ਾਂ ਆਈਆਂ ਨਹੀਂ ਸਾਲੀਆਂ ਹਨਾ।
ਉਹ ਜਦ ਕਿਸੇ ਇਹ ਗੋਪੀ ਵਰਗਾ ਮੇਰਾ ਇੱਕ ਯਾਰ ਹੋਰ ਵੀ ਸੀਗਾ,
ਹਾਂ, ਜਾਂ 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 ਮੇਲੇ ਤੇ ਜਾਂਦੀ ਗੇੜਾ ਮਾਰਨਾ ਹਨਾ, ਉਹ ਸਾਲੀ ਫੀਲਿੰਗ ਜੀ ਆਈ ਨਹੀਂ। ਜਿਵੇਂ ਉਹ ਨਾ ਇੱਕ ਸਾਡਾ ਲਿਹਾਜੀ ਆ ਇੱਥੇ ਮੇਰਾ, ਹਾਂ ਉਹ ਮੇਰਾ ਲਿਹਾਜੀ ਆ ਇੱਥੇ ਗੁਰੂ ਸਰ ਦਾ ਬੇਅੰਤ ਅੰਕਲ, ਉਹ ਲੀਲੇ ਭਲਵਾਨ ਦਾ ਮੁੰਡਾ, ਉਹਦੇ ਨਾਲ ਅਸੀਂ ਦੋ ਹਜ਼ਾਰ ਛੇ ਚ ਖਣੀ ਸੱਤ ਚ ਉਹਦਾ ਵਿਆਹ ਹੋਇਆ ਤੇ ਅਸੀਂ ਉਹਨਾਂ ਦੇ ਘਰੇ ਗਏ ਭਰਾਵਾ, ਤੇ ਕਾਲੇ ਲੀੜੇ ਉਹਦੇ ਪਾਏ ਤੇ ਕਾਲੇ ਸਾਡੀ ਭਰਜਾਈ ਦੇ ਪਾਏ ਤੇ ਫੋਟੋ ਲਵਾ ਕੇ ਉਹ ਲਾਈ ਪਈ।
ਦਿਲ ਦੀਆਂ ਦਿਲ ਚ ਰਹਿ ਗਈਆਂ। ਹਾਂ
ਮੈਂ ਕਿਹਾ ਹੈ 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 ਬੜੀ ਜੋੜੀ ਆ, ਸੱਚੇ ਪਾਤਸ਼ਾਹ ਨਜ਼ਰ ਨਾ ਲੱਗ ਜੇ। ਉਹ ਜਿਹੜੀ ਤੇ ਆਈ ਉਵੇਂ ਜਿਹੜੀ ਨਾਲ ਦੇ ਲੀੜੇ ਪਾ ਕੇ ਉਹ ਨਾਲ ਤੁਰਦੀ ਪੈਰ 'ਚ ਪੈਰ ਰੱਖ ਕੇ ਹਨਾ, ਉਹ ਸਵਾਦ ਨਹੀਂ ਆਇਆ ਗੱਲ ਦਾ। ਉਹ ਭੈਣ ਜਦੋਂ ਘਰੇ ਵੀ ਵੀਡੀਓ ਜੀ ਬਣਾ ਕੇ ਐ ਨੱਕ ਜਿਹਾ ਫਰਕਾਈ ਜਾਂਦੀ ਆ। ਮੈਂ ਕਿਹਾ ਫਰਕਾਈ ਜਾ, ਤੈਨੂੰ ਕੀ ਆ, ਮੈਂ ਕਿਹਾ ਤੇਰੇ ਕਿਹੜਾ, ਮੈਂ ਕਿਹਾ ਮੈਂ ਚੁੰਡੀਆਂ ਵੱਢਦਾ ਕਿ ਨਹੀਂ। ਉਹ ਜਿਵੇਂ ਕਹਿਣ ਦਾ ਭਾਵ ਵੀ ਮੱਤ ਨਹੀਂ ਮਿਲਦੀ।
ਚੱਲ ਕੋਈ ਨੀ ਗੋਪੀ।
ਹਾਂ, ਹੁਣ ਤਾਂ ਅੱਧੋ ਜ਼ਿਆਦੇ ਟੱਪ ਗਈ, ਹੁਣ ਤਾਂ ਪੈਂਤੀਆਂ ਦੇ ਹੋ ਗਏ, ਖਣੀ ਦਸ ਆ ਕੇ ਵੀਹ ਆ।